ਪਹਿਲਾਂ ਤੱਕ ਆਹ ਵੀਡੀਓ ਵੇਖੋ ਤੇ ਫਿਰ ਕਰਦੇ ਇਹਨਾਂ ਨਾਲ ਗੱਲ। ਇੰਸਟਾਗ੍ਰਾਮ ਤੇ ਕੱਲ ਪਰਸੋਂ ਦਾ ਬੜਾ ਰੌਲਾ ਪਿਆ ਈ।
ਕੀ ਨਾਮ ਹੈ ਯਾਰ?
ਕੌਰਪ੍ਰੀਤ।
ਕੌਰਪ੍ਰੀਤ। ਉਹ ਆ ਪਿੱਛ- ਉਹ ਸਾਰਿਆਂ ਨੇ ਦੇਖੀ ਹੋਣੀ ਆ। ਤੇ ਉਹਦੇ ਨਾਲ ਕੁੜੀ ਨਾਲ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਸੀ, ਉਹ ਕੀ ਮਤਲਬ ਤੁਹਾਡਾ ਰਿਸ਼ਤਾ ਕੀ ਸੀ?
ਗਰਲਫ੍ਰੈਂਡ ਸੀ ਪਹਿਲਾਂ।
ਗਰਲਫ੍ਰੈਂਡ ਪਹਿਲਾਂ।
ਲੈ ਵੀ ਦੋਸਤੋ, ਕਹਿੰਦੇ ਆ ਵੀ ਬਿੱਲੇ ਬਿੱਲੇ ਨੈਣਾ ਵਾਲੀ ਨਾ ਮੁੰਡੇ ਦਾ ਪੈਂਤੀ ਲੱਖ ਖਾ ਗਈ ਤੇ ਮੁੰਡਾ ਮੁੰਡਾ ਕਹਿੰਦੇ ਵੀ ਕੋਮਾ 'ਚ ਗਿਆ ਚਲਾ। ਤੇ ਕਹਿੰਦੇ ਕੋਮਾ 'ਚ ਫਿਰ ਜਾਵੇ ਵੀ ਕਿਉਂ ਨਾ, ਮਾਂ ਦੀ ਧੀ ਨੇ ਟੀਕਾ ਹੀ ਪੈਂਤੀ ਲੱਖ ਦਾ ਲਾਇਆ ਹੈ। ਠੀਕ ਹੈ, ਬੜਾ ਰੌਲਾ ਪਿਆ ਕੱਲ ਦਾ ਇੰਸਟਾਗ੍ਰਾਮ ਤੇ, ਤੇ ਆਂਦੇ ਵੀ ਪੈਂਤੀ ਲੱਖ ਰੁਪਇਆ ਖਾ ਗਈ। ਤੇ ਅੱਜ ਕੱਲ ਬਈ ਉਹਦੀ ਚੜ੍ਹਾਈ ਹੈ ਤੇ ਕਹਿੰਦੇ ਵੀ ਡੇਢ ਮਿਲੀਅਨ ਅਗਲੀ ਦੇ ਫੋਲੋਅਰ ਇੰਸਟਾਗ੍ਰਾਮ ਤੇ, ਤੇ ਗਾਣੇ ਗੁਣੇ ਵਾਲੇ ਵਾਧੂ ਉਹਨੂੰ ਲੈ ਕੇ ਜਾਂਦੇ ਆ। ਗੀਤੇ ਜੈਲਦਾਰ ਨਾਲ, ਉਧਰੋਂ ਵੀ ਆਰਨੇਤ ਨਾਲ, ਤੇ ਆਰਨੇਤ ਦੇ ਗਾਣੇ ਦੇ ਵਿੱਚ ਵੀ ਉਧਰੋਂ ਤਾਂ ਉਹ ਸੱਜਰਾ ਟੀਕਾ ਲਾਇਆ ਤੇ ਉਹ ਕੋਮਾ 'ਚ ਗਿਆ ਸੀ, ਤੇ ਉਧਰੋਂ ਉਹਦਾ ਗਾਣਾ ਵੀ ਉਹੋ ਜਿਹਾ ਹੀ ਆ ਗਿਆ ਸੀ ਆਰਨੇਤ ਨਾਲ।
ਮੁੱਕ ਗਿਆ ਪੰਜਾਬ ਦਿਆਂ ਨਲਕਿਆਂ ਚੋਂ ਪਾਣੀ ਵੱਲੋਂ, ਉਦਾਂ ਹੀ ਤੇਰੇ ਦਿਲ ਚੋਂ ਪਿਆਰ ਮੁੱਕ ਗਿਆ।
ਤੇ ਉਧਰੋਂ ਗਾਣਾ ਵੀ ਉਹਦੇ ਨਾਲ ਜਮਾ ਫਿੱਟ ਬੈਠਾ ਸੀ। ਤੇ ਇੰਸਟਾਗ੍ਰਾਮ ਤੇ ਬਾਈ ਉਹ ਤਾਂ ਪਹਿਲਾਂ ਫੇਮਸ ਹੋਈ ਸੀ, ਤੇ ਉਹ ਵਿਚਾਰਾ ਕੋਮਾ 'ਚ ਗਿਆ, ਵਾਪਸ ਆਇਆ ਤੇ ਵਾਪਸ ਆ ਕੇ ਕਹਿੰਦਾ ਵੀ ਮੈਨੂੰ ਸਾਰਾ ਕੁਝ ਭੁੱਲ ਗਿਆ, ਪਰ ਕੱਲੀ ਉਹ ਬਿੱਲੇ ਬਿੱਲੇ ਨੈਣਾ ਵਾਲੀ ਨਹੀਂ ਭੁੱਲੀ। ਤੇ ਨੈਣਾ ਵਾਲੀ ਭੁੱਲਣੀ ਵੀ ਕਿਵੇਂ ਬਾਈ, ਅਗਲੀ ਨੇ ਮਾਂ ਦੀ ਧੀ ਨੇ ਟੀਕਾ ਨਾੜ 'ਚ ਪੈਂਤੀ ਲੱਖ ਦਾ ਲੱਗਿਆ ਹੀ। ਜਿਹੜੇ ਵਾਲੇ ਆਸ਼ਿਕ ਬਣਦੇ ਆ ਨਾ, ਫਿਰ ਐਂ ਹੀ ਸੂਤ ਆਉਂਦੇ ਆ। ਚਲੋ ਖੈਰ, ਮਾੜੀ ਗੱਲ ਹੋਈ ਉਹਦੇ ਨਾਲ, ਚੰਗਾ ਨਹੀਂ ਹੋਇਆ। ਤੇ ਅੱਜ ਕੱਲ ਬਈ ਇਹ ਛਲਾਵਾ ਹੀ ਇਹ ਆ, ਤੇ ਇੱਕ ਨਾਲ ਇਧਰੋਂ ਲਾਇਆ, ਜਿਹਦੇ ਕੋਲ ਚਾਰ ਪੈਸੇ ਹੁੰਦੇ ਆ ਤੇ ਉਹਦੇ ਨਾਲ ਗੱਲਬਾਤ ਹੁੰਦੀ ਹੈ, ਤੇ ਗੱਲਬਾਤ ਕਰਕੇ ਉਸ ਤੋਂ ਬਾਅਦ ਲੈਂਦੇ ਨਜ਼ਾਰੇ, ਤੇ ਫਿਰ ਜਦੋਂ ਠੱਗੀ ਵੱਜਦੀ ਹੈ ਫਿਰ ਮੇਰੇ ਵਰਗਾ ਵੀ ਰੋਂਦਾ ਹੀ ਫਿਰਦਾ, ਕੋਮਾ ਛੱਡ ਉਹ ਦੁਨੀਆ ਛੱਡ ਜਾਂਦੇ ਆ। ਫਿਰ ਵੀ ਤਗੜੇ ਦਿਲ ਵਾਲਾ ਜਿਹੜਾ ਕੋਮਾ 'ਚ ਵਾਪਸ ਆ ਗਿਆ, ਤੇ ਕੋਮਾ 'ਚ ਵਾਪਸ ਆ ਕੇ ਕਹਿੰਦਾ ਵੀ ਮੈਂ ਹਜੇ ਵੀ ਭੁੱਲਿਆ ਨਹੀਂ ਬਿੱਲੇ ਬਿੱਲੇ ਨੈਣਾ ਵਾਲੀ ਨੂੰ। ਤੇ ਇੰਸਟਾਗ੍ਰਾਮ ਤੇ ਤਾਂ ਪੂਰੀ ਲਾਹ ਪਾ ਕਰੀ ਜਾਂਦੇ ਬਾਈ ਲੋਕ ਇਹਦੀ ਬਿੱਲੇ ਬਿੱਲੇ ਨੈਣਾ ਵਾਲੀ ਜਿਹੜੀ ਹੈ ਬੜੀ ਫੇਮਸ ਹੋਈ ਸੀ ਗਾਣੇ ਜਿਹਦੇ ਵਿੱਚ। ਆਪਣੇ ਵੀਰ ਨੇ ਜੱਸ ਜਵੰਦੇ ਨੇ ਵੀ ਪਾਤਾ ਜਿਹੜਾ ਬਲੌਗ ਇਹਦੇ ਤੇ, ਪ੍ਰੀਤ ਕੌਰ, ਜੱਟੀ ਪ੍ਰੀਤ ਕੌਰ ਤੇ ਬਿੱਲੇ ਬਿੱਲੇ ਨੈਣਾ ਵਾਲੀ ਤੇ, ਤੇ ਉਹਨੇ ਵੀ YouTube ਤੇ ਤੇ ਘੈਂਟ ਗੱਲਬਾਤ ਉਹਦੀ ਵੀ। ਤੇ ਲਓ ਆਪਣਾ ਵੀ ਆ, ਮੈਂ ਕਿਹਾ ਵੀ ਆਪਾਂ ਵੀ ਬਣਾਉਣੇ ਆ, ਇਹਦੇ ਤੇ ਕਰਦੇ ਆ ਗੱਲਬਾਤ। ਇਹ ਬਥੇਰਿਆਂ ਨਾਲ ਹੋਇਆ, ਇੱਕ ਇਕੱਲੇ ਉਹਦੇ ਨਾਲ ਨਹੀਂ ਹੋਇਆ। ਪਹਿਲਾਂ ਚਾਰ ਕੁ ਦਿਨ ਜਿਹੜੇ ਨਜ਼ਾਰੇ ਲੈਣੇ, ਪੈਸੇ ਵਾਲੀਆਂ ਸਾਮੀਆਂ ਐਵੇਂ ਵੇਖੀਆਂ ਜਾਂਦੀਆਂ ਤੇ ਐਵੇਂ ਹੀ ਪੱਟੇ ਜਾਂਦੇ ਆ, ਕੋਮਾ 'ਚ ਜਾਂਦੇ ਆ। ਤੇ ਪੈਂਤੀ ਲੱਖ ਰੁਪਈਆ ਕਹਿੰਦੇ ਖਾ ਗਿਆ, ਤੇ ਪੈਂਤੀ ਲੱਖ ਖਾ ਕੇ ਤੇ ਅਗਲੀ ਨੇ ਡਕਾਰ ਵੀ ਨਹੀਂ ਮਾਰਿਆ। ਹੁਣ ਕੋਈ ਨਵੀਂ ਸਾਮੀ ਫਸਾ ਲਈ ਹੈ, ਨਵਾਂ ਮੁਰਗਾ ਪੱਟਣ ਨੂੰ, ਤੇ ਉਧਰੋਂ ਗੀਤੇ ਜੈਲਦਾਰ ਨਾਲ ਗਾਣਿਆਂ 'ਚ ਅਗਲੀ ਆ ਰਹੀ ਹੈ। ਹੁਣ ਉਹਨੂੰ ਕੀ ਹੈ, ਮਤਲਬ ਡਰ ਹੀ ਨਹੀਂ ਜਾਂ ਪਰਵਾਹ ਨਹੀਂ ਮੰਨਦੀ, ਨਾ ਹੀ ਹੁਣ ਮੋੜਨੇ ਉਹਨੇ, ਕੰਗਾ ਕਈਆਂ ਹੱਡੀਆਂ ਮੁੜਦੀਆਂ ਨਹੀਂ। ਪਰ ਤੁਹਾਨੂੰ ਕਿਵੇਂ ਲੱਗਦਾ? ਤੇ ਥੋੜਾ ਜਿਹਾ ਜਿਹੜੇ ਮੇਰੇ ਵੀਰ ਇਹੋ ਜਿਹਾ ਕੰਮ ਕਰਦੇ ਆ, ਜਿਨ੍ਹਾਂ ਦੀਆਂ ਪਹਿਲਾਂ ਸਹੇਲੀਆਂ ਹੁਣੇ ਹੁਣੇ ਨਜ਼ਰੀਆਂ ਬਣੀਆਂ ਤੇ ਜ਼ਿਆਦਾ ਡਿਮਾਂਡ ਕਰਦੀਆਂ, ਪੈਸੇ ਜਿਹੜੀਆਂ ਆਉਂਦੀਆਂ ਵੀ ਇੱਥੇ ਮੈਨੂੰ ਸ਼ਾਪਿੰਗ ਕਰਾ ਦੇ, ਆਈਫੋਨ ਲੈ ਦੇ, ਗੱਡੀ ਤੇ ਜਾਣਾ, ਕਾਲਜ ਉਹਦਾ ਗ- ਕਮਰੇ ਦਾ ਰੈਂਟ ਭਰ ਦੇ, ਪੀਜੀ ਦਾ ਰੈਂਟ ਭਰ ਦੋ, ਤੇ ਉਹ ਆਪਦਾ ਜਿਹੜਾ ਅਹ, ਸੰਭਲ ਜੋ ਬਾਈ। ਅੱਜ ਕੱਲ੍ਹ ਟੀਕਾ ਜਿਹੜਾ ਫਿਰ ਜਦੋਂ ਨਾੜ 'ਚ ਲੱਗਦਾ ਤੇ ਬੰਦਾ ਕੋਮਾ 'ਚ ਜਾਂਦਾ ਤੇ ਕੋਮਾ ਤੋਂ ਜਾ ਕੇ ਮੁੜਦਾ ਹੀ। ਪੈਂਤੀ ਕੁ ਲੱਖ ਰੁਪਈਏ ਦਾ ਟੀਕਾ ਲੱਗਿਆ। ਹੋਈ ਬਹੁਤ ਮਾੜੀ ਹੈ, ਚੰਗੀ ਗੱਲ ਨਹੀਂ ਗੀ ਇਹ, ਪਰ ਜਿਹੜੇ ਕਿਸੇ ਨੂੰ ਸਬਕ ਲੈਣਾ ਜਿਹੜਾ ਉਹ ਇਹਨੂੰ ਵੇਖ ਕੇ ਲੈ ਸਕਦਾ ਬਈ। ਤੇ ਆਪਣਾ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਜੇ ਫਿਰ।